ਤਿੰਨ ਜੂਨ ਨੂੰ ਅਸੀਂ ਇੱਕ ਧੂਰੀ ਰੇਲਵੇ ਸਟੇਸ਼ਨ ਤੋਂ ਤਕਰੀਬਨ ਸਵੇਰੇ ਅੱਠ ਵਜੇ ਇੱਕ ਵੱਡਾ ਜਥਾ ਜਥੇਦਾਰ ਨਛੱਤਰ ਸਿੰਘ ਜੀ ਭਲਵਾਨ ਹੋਰਾਂ ਦੀ ਹਾਜ਼ਰੀ ਦੇ ਵਿੱਚ ਉਹਨਾਂ ਦੀ ਰਹਿਨਮਾਈ ਹੇਠ ਰਵਾਨਾ ਹੋਇਆ। ਉਸ ਜਥੇ ਦੇ ਵਿੱਚ ਬਹੁਤ ਸਾਰੇ ਬੀਬੀਆਂ, ਬੱਚੇ ਅਤੇ ਬਜ਼ੁਰਗ ਵੀ ਸੀ ਅਤੇ ਮੈਂ ਮੇਰੇ ਨੂੰ ਮੇਰੇ ਹਿਸਾਬ ਨਾਲ ਵੀ ਉਹ ਜਥੇ ਦੇ ਵਿੱਚ ਸਾਰਿਆਂ ਨਾਲੋਂ ਛੋਟੀ ਉਮਰ ਦਾ ਮੈਂ ਸੀ। ਤਿੰਨ ਜੂਨ ਨੂੰ ਅਸੀਂ ਸਾਰਾ ਜਥਾ ਜਿਹੜਾ ਢਾਈ ਤਿੰਨ ਵਜੇ ਦੇ ਕਰੀਬ ਅੰਮ੍ਰਿਤਸਰ ਵਿਖੇ ਪਹੁੰਚ ਗਏ। ਅੰਮ੍ਰਿਤਸਰ ਵਿਖੇ ਕਰਫਿਊ ਲੱਗਣ ਹੋਣ ਕਾਰਨ ਅਸੀਂ ਬਾਹਰ ਹਾਲ ਗੇਟ 'ਤੇ ਬੈਠੇ ਰਹੇ। ਸ਼ਾਮ ਨੂੰ ਕਰਫਿਊ ਦੇ ਵਿੱਚ ਢਿੱਲ ਮਿਲੀ। ਉਸ ਢਿੱਲ ਦੇ ਵਿੱਚ ਜਿਹੜਾ ਸਾਡਾ ਸਾਰਾ ਜਥਾ ਸੀ ਉਹ ਸ੍ਰੀ ਦਰਬਾਰ ਸਾਹਿਬ ਵਿਖੇ ਦਾਖਲ ਹੋ ਗਿਆ ਅਤੇ ਉੱਥੋਂ ਜਿਹੜੀ ਸੰਗਤ ਅੰਦਰ ਸੀ ਬਹੁਤਾਤ ਦੇ ਵਿੱਚ ਉਹ ਸੰਗਤ ਹੈ ਜਿਹੜੀ ਬਾਹਰ ਨਿਕਲ ਆਈ। ਤਿੰਨ ਜੂਨ ਨੂੰ ਗੁਰੂ ਰਾਮਦਾਸ ਸਰਾਂ ਦੇ ਵਿੱਚ ਵਿਸਰਾਮ ਕੀਤਾ। ਸ਼ਾਮ ਨੂੰ ਦਰਬਾਰ ਸਾਹਿਬ ਜਾ ਕੇ ਦਰਸ਼ਨ ਮੇਲੇ ਕੀਤੇ, ਗੁਰੂ ਸਾਹਿਬ ਦੇ ਨਤਮਸਤਕ ਹੋਏ। ਚਾਰ ਜੂਨ ਨੂੰ ਸਵੇਰੇ ਹੀ, ਕਿਉਂਕਿ ਉਸ ਦਿਨ ਗੁਰੂ ਅਰਜਨ ਪਾਤਸ਼ਾਹ ਪੰਜਵੇਂ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਸੀ, ਸ਼ਹੀਦੀ ਦਿਹਾੜਾ ਹੋਣ ਕਾਰਨ ਬਹੁਤ ਸਾਰੀ ਜਿਹੜੀ ਸੰਗਤ ਸੀ ਉਹ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਲਈ ਆਈ ਹੋਈ ਸੀ। ਇਸ ਕਰਕੇ ਬਹੁਤ ਭਾਰੀ ਮਾਤਰਾ ਦੇ ਵਿੱਚ ਸੰਗਤ ਦਾ ਹੋਣ ਕਰਕੇ ਸ਼ਾਇਦ ਉਸ ਟਾਈਮ ਦੀ ਸਰਕਾਰ ਵੱਲੋਂ ਜਾਣਬੁੱਝ ਕੇ ਦਿਨ ਚੁਣਿਆ ਗਿਆ ਹੋਵੇ। ਚਾਰ ਜੂਨ ਨੂੰ ਸਵੇਰੇ ਹੀ ਚਾਰ ਵਜੇ ਪਹਿਲਾ ਬੰਬ ਬਲਾਸਟ ਹੈ ਜਿਹੜਾ ਸ੍ਰੀ ਸਰੋਵਰ ਸਾਹਿਬ 'ਤੇ ਕੀਤਾ ਗਿਆ।